ਤੇ ਭਗਵੰਤ ਸਿਆਂ, ਤੂੰ ਹੁਣ ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ, ਸਾਡੇ ਉੱਤੇ ਪਰਚੇ ਪਾ ਕੇ, ਸਾਡੇ ਪਰਿਵਾਰਾਂ ਦੇ ਉੱਤੇ ਤਸ਼ੱਦਦ ਕਰਕੇ ਕਿੰਨਾ ਚਿਰ ਰਾਜ ਭਾਗ ਮਾਣੇਗਾ? ਭਾਨਾ ਸਿੱਧੂ ਤੇ ਅੰਮ੍ਰਿਤਪਾਲ ਤੇਰੀਆਂ ਜੜ੍ਹਾਂ ਦੇ ਵਿੱਚ ਬੈਠਣਗੇ ਤੇ ਤੇਰੀਆਂ ਜੜ੍ਹਾਂ ਪੱਟ ਕੇ ਖਿਲਾਰ ਕੇ ਰੱਖ ਦੇਣਗੇ ਪੰਜਾਬ ਦੇ ਲੋਕ। ਬਾਦਲ ਕੇ ਤੋਰੇ, ਇੱਥੋਂ ਪਹਿਲਾਂ ਕੈਪਟਨ ਤੋਰਿਆ, ਹੁਣ ਭਗਵੰਤ ਮਾਨ ਸਿਆਂ ਤੇਰੀ ਵਾਰੀ ਆ, ਤਕੜਾ ਹੋ ਜਾ। ਜਿਹੜਾ ਤੈਂ ਪਰਚੇ ਪਾਉਣੇ ਆ ਪਾ ਲਾ, ਜਿਹੜਾ ਤੈਂ ਤਸ਼ੱਦਦ ਨੌਜਵਾਨਾਂ ਦੇ ਉੱਤੇ ਕਰਨਾ ਕਰ ਲਾ। ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸੇ ਤਰ੍ਹਾਂ ਤੁਹਾਨੂੰ ਕੁੱਟਿਆ ਜਾਊਗਾ। ਪੰਜਾਬ ਦੇ ਨੌਜਵਾਨੋ, ਤੁਸੀਂ ਹੁਣ ਦੱਸ ਦਿਓ, 2024 ਆ ਗਿਆ, ਆਰ ਪਾਰ ਦੀ ਲੜਾਈ ਦਾ ਐਲਾਨ ਹੋ ਚੁੱਕਿਆ ਹੈ। ਜਾਂ ਤਾਂ ਫਿਰ ਭਾਂਡਿਆਂ ਵਾਲੀ ਰਹੂਗੀ ਜਾਂ ਉਹਦੇ ਟਾਂਡਿਆਂ ਵਾਲੀ ਰਹੂਗੀ। ਹੁਣ ਸਾਨੂੰ ਕਿੱਥੇ ਸਿੱਟੋਗੇ ਲੋਕੋ? ਕਦੋਂ ਜਾਗੋਗੇ? ਜਾਗੋ, ਜਾਗਣ ਦਾ ਵੇਲਾ। 2024 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਨਾ ਕਾਂਗਰਸ ਆਵੇ ਇੱਥੇ, ਨਾ ਬਾਦਲ ਕੇ ਆਉਣ, ਨਾ ਆਪ ਵਾਲੇ ਆਵੇ। ਨੌਜਵਾਨ ਚਾਹੀਦੇ ਨੇ ਸੱਚੇ ਸੁੱਚੇ। ਕਦੋਂ ਤੱਕ ਅਸੀਂ ਇਸੇ ਤਰ੍ਹਾਂ ਖੱਜਲ ਖੁਆਰ ਹੁੰਦੇ ਰਹਾਂਗੇ? ਇਹ ਫੈਸਲਾ ਨੌਜਵਾਨੋ ਤੁਸੀਂ ਕਰਨਾ ਹੈ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸੇ ਤਰ੍ਹਾਂ ਤੁਹਾਨੂੰ ਕੁੱਟਿਆ ਜਾਊਗਾ, ਇਸੇ ਤਰ੍ਹਾਂ ਲੁੱਟਿਆ ਜਾਊਗਾ। ਸਾਨੂੰ ਆਪਣੇ ਖਾਲਸਾ ਰਾਜ ਦੀ ਪ੍ਰਾਪਤੀ ਵੱਲ ਵਧਣਾ ਚਾਹੀਦਾ ਹੈ। ਆਰਐਸਐਸ, ਬੀਜੇਪੀ, ਜਿੰਨੀਆਂ ਵੀ ਇੱਥੇ ਸਰਕਾਰਾਂ ਆਈਆਂ, ਸਾਰਿਆਂ ਦਾ ਟਾਰਗੇਟ ਪੰਜਾਬ ਰਿਹਾ, ਪੰਜਾਬ। ਪੰਜਾਬ ਦੇ ਨੌਜਵਾਨੋ, ਤੁਸੀਂ ਹੁਣ ਦੱਸ ਦਿਓ, 2024 ਆ ਗਿਆ, ਆਰ ਪਾਰ ਦੀ ਲੜਾਈ ਦਾ ਐਲਾਨ ਹੋ ਚੁੱਕਿਆ ਹੈ। ਜਾਂ ਤਾਂ ਫਿਰ ਭਾਂਡਿਆਂ ਵਾਲੀ ਰਹੂਗੀ ਜਾਂ ਉਹਦੇ ਟਾਂਡਿਆਂ ਵਾਲੀ ਰਹੂਗੀ। ਇਸ ਕਰਕੇ ਤੁਸੀਂ ਤਹੱਈਆ ਕਰ ਲਓ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਤੈਨੂੰ ਇੰਨੀਆਂ ਵੋਟਾਂ ਬਣਾ ਕੇ ਆ ਪੰਜਾਬ ਨੇ ਮੁੱਖ ਮੰਤਰੀ ਦੇਤੀ, ਤੇ ਭਗਵੰਤ ਸਿਆਂ, ਤੂੰ ਹੁਣ ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ, ਸਾਡੇ ਉੱਤੇ ਪਰਚੇ ਪਾ ਕੇ, ਸਾਡੇ ਪਰਿਵਾਰਾਂ ਦੇ ਉੱਤੇ ਤਸ਼ੱਦਦ ਕਰਕੇ ਕਿੰਨਾ ਚਿਰ ਰਾਜ ਭਾਗ ਮਾਣੇਗਾ? ਭਾਨਾ ਸਿੱਧੂ ਤੇ ਅੰਮ੍ਰਿਤਪਾਲ ਤੇਰੀਆਂ ਜੜ੍ਹਾਂ ਦੇ ਵਿੱਚ ਬੈਠਣਗੇ ਤੇ ਤੇਰੀਆਂ ਜੜ੍ਹਾਂ ਪੱਟ ਕੇ ਖਿਲਾਰ ਕੇ ਰੱਖ ਦੇਣਗੇ ਪੰਜਾਬ ਦੇ ਲੋਕ।
ਇੱਥੋਂ ਇੱਥੇ ਪਹਿਲਾਂ ਬਾਦਲ ਕੇ ਤੋਰੇ, ਇੱਥੋਂ ਪਹਿਲਾਂ ਕੈਪਟਨ ਤੋਰਿਆ, ਹੁਣ ਭਗਵੰਤ ਮਾਨ ਸਾਹਿਬ ਤੇਰੀ ਵਾਰੀ ਆ, ਤਕੜਾ ਹੋ ਜਾ। ਜਿਹੜਾ ਤੈਂ ਪਰਚੇ ਪਾਉਣੇ ਆ ਪਾ ਲਾ, ਜਿਹੜਾ ਤੈਂ ਤਸ਼ੱਦਦ ਨੌਜਵਾਨਾਂ ਦੇ ਉੱਤੇ ਕਰਨਾ ਕਰ ਲਾ। ਹੁਣ ਪੰਜਾਬ ਦਾ ਨੌਜਵਾਨ ਤੋਹਈਆ ਬਣਾ ਕੇ ਬਹਿ ਗਿਆ, ਹੁਣ ਤੇਰੀਆਂ ਜੜ੍ਹਾਂ ਬਿਲਕੁਲ ਪੱਟ ਕੇ ਛੱਡ ਦੇਣਗੇ, ਨਾਮੋ ਨਿਸ਼ਾਨ ਮਿਟਾ ਦੇਣਗੇ ਆਪ ਦਾ। ਆਪ ਤੇ ਆਰਐਸਐਸ ਬੀਜੇਪੀ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ। ਕਿੰਨਾ ਚਿਰ ਜ਼ੁਲਮ ਸਹਾਂਗੇ? ਬੰਦੀ ਸਿੰਘ ਸਾਡੇ ਰਿਹਾ ਨਹੀਂ ਹੋਏ, ਸਾਡਾ ਪੰਜਾਬ ਦਾ ਪਾਣੀ ਖੋਹ ਲਿਆ, ਸਾਡੀ ਨੌਜਵਾਨੀ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚ ਛਿੜਤਾ, ਸਾਡਾ ਜਿਹੜਾ ਪਾਣੀ ਹੈ ਉਹਦੇ ਉੱਤੇ ਡਾਕਾ ਮਾਰ ਲਿਆ, ਕਿਸਾਨੀ ਉੱਤੇ ਡਾਕਾ ਮਾਰ ਲਿਆ। ਹੁਣ ਸਾਨੂੰ ਕਿੱਥੇ ਸਿੱਟੋਗੇ ਲੋਕੋ? ਕਦੋਂ ਜਾਗੋਗੇ? ਜਾਗੋ, ਜਾਗਣ ਦਾ ਵੇਲਾ। 2024 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਨਾ ਕਾਂਗਰਸ ਆਵੇ ਇੱਥੇ, ਨਾ ਬਾਦਲ ਕੇ ਆਉਣ, ਨਾ ਆਪ ਵਾਲੇ ਆਵੇ। ਨੌਜਵਾਨ ਚਾਹੀਦੇ ਨੇ ਸੱਚੇ ਸੁੱਚੇ, ਭਾਨੇ ਸਿੱਧੂ ਵਰਗੇ, ਲੱਖੇ ਵਰਗੇ, ਸਿਮਰਜੀਤ ਮਾਨ ਵਰਗੇ, ਕਾਹਨ ਸਿੰਘ ਵਾਲੇ ਵਰਗੇ, ਜਿੰਨੇ ਵੀ ਹੋਰ ਨੇ। ਮੈਂ ਐਮਪੀ ਨਹੀਂ ਬਣਨਾ, ਮੈਂ ਐਮਐਲਏ ਨਹੀਂ ਬਣਨਾ, ਮੈਂ ਮਿਨਿਸਟਰ ਨਹੀਂ ਬਣਨਾ, ਮੈਂ ਹੱਕ ਸੱਚ ਦੀ ਗੱਲ ਕਰਨੀ ਹੈ ਤੇ ਮੈਂ ਓਨਾ ਚਿਰ ਜੂਝਦਾ ਰਹੂੰਗਾ ਜਿੰਨਾ ਚਿਰ ਖਾਲਸਾ ਰਾਜ ਨਹੀਂ ਬਣ ਜਾਂਦਾ। ਅਸੀਂ ਜਿੱਥੇ ਭਾਨੇ ਸਿੱਧੂ ਨੂੰ ਬਾਹਰ ਕਢਾਉਣਾ ਹੈ, ਸਾਡੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਨੂੰ ਵੀ ਬਾਹਰ ਲੈ ਕੇ ਆਉਣਾ। ਜੇ ਤੁਸੀਂ ਚਾਹੁੰਦੇ ਹੋ ਤਾਂ ਜਕਾਰੇ ਦੇ ਜਵਾਬ ਦੇ ਵਿੱਚ ਹੱਥ ਖੜੇ ਕਰ ਦਿਓ। ਜਕਾਰੇ ਗਜਾ ਫਤਿਹ ਪਾਵੇ, ਨਿਹਾਲ ਹੋ ਜਾਵੇ। ਜਿੱਥੇ ਜਗਤਾਰ ਸਿੰਘ ਹਵਾਰੇ ਨੂੰ ਬਾਹਰ ਕਢਾਉਣਾ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਡਾਂਕੇ ਦੀ ਚੋਟ ਤੇ ਨੌਜਵਾਨੋਂ ਬਾਹਰ ਲੈ ਕੇ ਆਉਣਾ। ਅਸੀਂ ਬਹੁਤ ਤਸ਼ੱਦਦ ਸਹਿ ਲਿਆ, ਹੋਰ ਸਾਤੋਂ ਤਸ਼ੱਦਦ ਨਹੀਂ ਸਹਿਣਾ ਸਿਹਾ ਜਾਣਾ। ਸਾਥੋਂ ਨੌਜਵਾਨਾਂ ਦੀ ਬੇਪਤੀ ਨਹੀਂ ਦੇਖ ਹੁੰਦੀ, ਸਾਥੋਂ ਆਪਦੇ ਪਰਿਵਾਰਾਂ ਦੀ ਬੇਪਤੀ ਨਹੀਂ ਦੇਖ ਹੁੰਦੀ। ਹੁਣ ਇਲੈਕਸ਼ਨ ਆ ਗਿਆ, ਜਿੱਧਰ ਤੈਂ ਭੱਜਣਾ bhagwant mann ਭੱਜ ਲੈ, ਮੋਦੀ ਭੱਜ ਲੈ, ਭੱਜਦਿਆਂ ਨੂੰ ਰਾਹ ਇੱਕੋ ਜਿਹਾ। ਬਾਈ ਦੀਪ ਕਹਿ ਗਿਆ ਸੀ ਕਿ ਉੱਡਣ ਵਾਲੇ ਨੂੰ ਅਸਮਾਨ ਤੇ ਭੱਜਣ ਵਾਲੇ ਨੂੰ ਰਾਹ ਚਾਹੀਦਾ, ਸਾਨੂੰ ਦੋਹੇ ਚਾਹੀਦੇ ਨੇ, ਦੋਹੇ। ਬਾਈ ਦੀਪ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਹੜੇ ਅੱਜ ਦੇ ਲੱਲੀ ਸੱਲੀ ਪੰਜਾਬ ਦੀ ਲੀਡਰਸ਼ਿਪ ਇਹ ਸੁਣ ਲਵੇ, ਜਿਹੜਾ ਕਾਮਰੇਡੀ ਲਾਣਾ, ਜਿਹੜਾ ਕਹਿੰਦੇ ਅਸੀਂ ਸੰਤਾਂ ਦੀ ਤਸਵੀਰ ਨਹੀਂ ਲੱਗਣ ਦੇਣੀ, ਘਰ ਘਰ ਦੇ ਵਿੱਚ ਸੰਤਾਂ ਦੀਆਂ ਤਸਵੀਰਾਂ ਲਾਈਆਂ ਜਾਣਗੀਆਂ।
ਜੇ ਕਿਸੇ ਕਾਮਰੇਡੀ ਲਾਣੇ ਦੇ ਵਿੱਚ ਸਰਕਾਰ ਦਾ ਦਮ ਤਾਂ ਲਾ ਕੇ ਦਿਖਾਉਣ ਸਾਡੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀਆਂ ਤਸਵੀਰਾਂ। ਇਸੇ ਤਰ੍ਹਾਂ ਖਾਲਸਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਘਰ ਘਰ ਦੇ ਵਿੱਚ ਹੋਣਗੀਆਂ। ਇੱਥੇ ਖਾਲਸਾ ਰਾਜ ਦੀ ਗੱਲ ਚੱਲੂਗੀ, ਇੱਥੇ ਪੰਜਾਬ ਦੀ ਗੱਲ ਚੱਲੂਗੀ, ਇੱਥੇ ਨੌਜਵਾਨੀ ਦੀ ਗੱਲ ਚੱਲੂਗੀ, ਇੱਥੇ ਕਿਸਾਨੀ ਦੀ ਜਵਾਨੀ ਗੱਲ ਚੱਲੂਗੀ। ਇੱਥੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਹਾ ਹੋਇਆ ਬਚਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਮੈਂ ਬੇਨਤੀ ਕਰਨਾ ਚਾਹੁੰਦਾ ਸਾਡੀਆਂ ਪੰਥਕ ਧਿਰਾਂ ਨੂੰ, ਕਿਸਾਨੀ ਧਿਰਾਂ ਨੂੰ, ਨੌਜਵਾਨਾਂ ਨੂੰ, ਸਭ ਤੋਂ ਵੱਡਾ ਜੇ ਅਸੀਂ ਰੋਲ ਕਹਿੰਦੇ ਆ ਵੀ ਸਰਕਾਰਾਂ ਦਾ ਦੋਸ਼ ਹੈ, ਸਰਕਾਰਾਂ ਦਾ ਦੋਸ਼ ਨਹੀਂ, ਜਿਹੜੇ ਆਪਦੇ ਆਪ ਨੂੰ ਪੰਥਕ ਕਹਾਉਂਦੇ ਨੇ, ਸਾਡੇ ਲੀਡਰ ਬਣਦੇ ਨੇ, ਉਹਨਾਂ ਦਾ ਵੀ ਵੱਡਾ ਦੋਸ਼ ਹੈ, ਕਿਉਂਕਿ ਉਹ ਆਪਦੀ ਪ੍ਰਧਾਨਗੀ ਖਾਤਰ, ਆਪਦੀ ਕੁਰਸੀ ਖਾਤਰ ਇੱਕ ਨਹੀਂ ਹੁੰਦੇ ਨੌਜਵਾਨੋ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, 2024 ਦਾ ਇਲੈਕਸ਼ਨ ਆ ਰਿਹਾ, ਆਓ ਆਪਾਂ ਨੂੰ ਨੇ ਇਕੱਠੇ ਕਰਕੇ ਇਹੋ ਜਿਹੇ ਨੌਜਵਾਨ ਚੁਣੀਏ ਜਿਹੜੇ ਪੰਜਾਬ ਦੀ ਗੱਲ ਕਰਨ, ਜਿਹੜੇ ਕਿਸਾਨੀ ਦੀ ਗੱਲ ਕਰਨ, ਜਿਹੜੇ ਪੰਜਾਬ ਨੂੰ ਅੱਗੇ ਲਿਜਾਣ ਦੀ ਗੱਲ ਕਰਨ, ਉਹਨਾਂ ਦਾ ਸਾਥ ਦੇਣਾ ਹੈ। ਤੇ ਮੈਂ ਲਾਸਟ ਦੇ ਵਿੱਚ ਇਹ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ, ਸਰਦਾਰ ਮਾਨ ਸਾਹਿਬ ਵੀ ਆ ਗਏ, ਦੇਖੋ ਭਾਵੇਂ ਬੁੱਢੇ ਹੋ ਗਏ ਪਰ ਅਜੇ ਵੀ ਗੱਜਦੇ ਨੇ। ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਆਪਾਂ ਇਹੋ ਜਿਹੇ ਸ਼ੇਰਾਂ ਨੂੰ ਦੁਬਾਰਾ ਫੇਰ ਲੈ ਕੇ ਆਉਣਾ। ਜਿੱਥੇ ਅਸੀਂ ਜੋਸ਼ ਦੇ ਵਿੱਚ ਆ, ਉੱਥੇ ਸਾਨੂੰ ਹੋਸ਼ ਨਾਲ ਵੀ ਕੰਮ ਲੈਣਾ ਪਊਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਇਹਨਾਂ ਨੇ ਨੌਜਵਾਨ ਨੂੰ ਟਾਰਗੇਟ ਕਰਨਾ ਹੈ ਤੇ ਸਾਨੂੰ ਸ਼ਕਤੀ ਚਾਹੀਦੀ ਹੈ। ਜਿੱਥੇ ਮੋਰਚਾ ਲਾਉਣਾ ਹੈ, ਉੱਥੇ ਤੁਸੀਂ ਓਨਾ ਚਿਰ ਨਾ ਉੱਠਿਆ ਕਰੋ ਜਿੰਨਾ ਚਿਰ ਉਹ ਮੋਰਚਾ ਹੱਲ ਨਾ ਹੋ ਜਾਵੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਕਮੇਟੀ ਦੇ ਵਿੱਚ ਉਹ ਬੰਦੇ ਪਾਇਓ ਜਿਹੜੇ ਟੱਸ ਤੋਂ ਮਸ ਨਾ ਹੋਣ। ਇਹ ਨਾ ਹੋਵੇ ਵੀ ਇੱਥੇ ਗੱਲਾਂ ਹੋਰ, ਸਰਕਾਰ ਕੋਲੇ ਜਾ ਕੇ ਹੋਰ ਹੋ ਜਾਣ। ਉਹ ਬੰਦਿਆਂ ਦੀ ਲੋੜ ਹੈ। ਮੈਂ ਸਾਰੇ ਨੌਜਵਾਨਾਂ ਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਆਓ ਆਪਾਂ ਭਾਨੇ ਸਿੱਧੂ ਨੂੰ ਰਿਹਾ ਕਰਾਈਏ, ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਾਈਏ, ਜਥੇਦਾਰ ਜਗਤਾਰ ਸਿੰਘ ਹਵਾਰਾ ਸਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਈਏ। ਜਿਸ ਦਿਨ ਇਹ ਸਾਰੇ ਬਾਹਰ ਆ ਗਏ, ਉਸੇ ਦਿਨ ਪੰਜਾਬ ਦੀ ਨੁਹਾਰ ਬਦਲ ਜਾਵੇਗੀ, ਉਸੇ ਦਿਨ ਨਵਾਂ ਪੰਜਾਬ ਸਿਰਜਿਆ ਜਾਊਗਾ। ਆਓ ਤੁਸੀਂ ਸਾਥ ਦਿਓ ਬੰਦੀ ਸਿੰਘਾਂ ਦੇ ਮੋਰਚੇ ਦਾ, ਸਾਰਿਆਂ ਨੂੰ ਆਪਾਂ ਬਾਹਰ ਲੈ ਕੇ ਆਈਏ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ। ਦੋਸਤੋ, ਸਿਮਰਨਜੀਤ।